ਰਾਜੂ ਚੌਥੀ ਕਲਾਸ ਵਿੱਚ ਪੜ੍ਹਦਾ ਸੀ। ਉਹ ਰੋਜ਼ ਆਪਣੇ ਦੋਸਤਾਂ ਨਾਲ ਸਕੂਲ ਜਾਇਆ ਕਰਦਾ। ਆਉਂਦੇ ਹੋਏ ਜਦੋਂ ਆਪਣੇ ਦੋਸਤਾਂ ਦੇ ਨਾਲ ਆਉਂਦਾ ਤਾਂ ਉਹ ਮਸਤੀ ਕਰਦਾ ਆਉਂਦਾ। ਉਹਦੇ ਦੋਸਤ ਸਾਰੇ ਬੜੇ ਸ਼ੈਤਾਨ ਸੀ। ਉਹ ਹਰ ਰੋਜ਼ ਕਦੇ ਕਿਸੇ ਨੂੰ ਟਿੱਚਰ ਕਰਦੇ, ਕਦੇ ਕਿਸੇ ਦਾ ਮਜ਼ਾਕ ਉਡਾਉਂਦੇ, ਕਦੇ ਕਿਸੇ ਨੂੰ ਕੁਝ ਕਹਿੰਦੇ ਤੇ ਕਦੇ ਕਿਸੇ ਨੂੰ। ਅੱਜ ਕੱਲ੍ਹ ਜਦੋਂ ਵਾਪਸ ਆਉਂਦੇ ਤਾਂ ਉਹਨਾਂ ਦੀ ਨਜ਼ਰ ਦੇ ਵਿੱਚ ਇੱਕ ਬੁੱਢਾ ਆਦਮੀ ਸੀ, ਜਿਹਨੂੰ ਉਹ ਹਰ ਰੋਜ਼ ਟਿੱਚਰਾਂ ਕਰਦੇ ਆਉਂਦੇ। ਉਹਨੂੰ ਬੌਲਾ ਬੌਲਾ ਕਹਿ ਕੇ, ਪਾਗਲ ਪਾਗਲ ਕਰਕੇ ਉਸ ਦਾ ਮਜ਼ਾਕ ਉਡਾਉਂਦੇ। ਤੇ ਰਾਜੂ ਵੀ ਆਪਣੇ ਦੋਸਤਾਂ ਨਾਲ ਉਸ ਬੁੱਢੇ ਦਾ ਹਰ ਰੋਜ਼ ਮਜ਼ਾਕ ਉਡਾਉਣ ਲੱਗ ਗਿਆ। ਹੁਣ ਇੱਕ ਦਿਨ ਰਾਜੂ ਦੇ ਦੋਸਤ ਨਹੀਂ ਆਉਂਦੇ, ਰਾਜੂ ਇਕੱਲਾ ਹੀ ਤੁਰਿਆ ਆਉਂਦਾ ਤੇ ਉਸਨੇ ਉੱਚੀ ਜਿਹੀ ਆਵਾਜ਼ ਮਾਰ ਕੇ ਉਸ ਬੁੱਢੇ ਨੂੰ ਕਿਹਾ, "ਓਏ ਬੌਲਿਆ, ਟਾਈਮ ਕਿੰਨਾ ਹੋਇਆ?" ਤਾਂ ਅੱਗੋਂ ਉਸ ਬੌਲੇ ਨੇ ਬੜੇ ਪਿਆਰ ਨਾਲ ਕਿਹਾ, "ਪੁੱਤਰਾ, 2 ਵੱਜ ਗਏ ਨੇ।" ਇਹ ਸੁਣ ਕੇ ਰਾਜੂ ਬਹੁਤ ਸ਼ਰਮਿੰਦਾ ਹੋ ਜਾਂਦਾ ਤੇ ਰਾਜੂ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਬੰਦਾ ਬੌਲਾ ਨਹੀਂ ਹੈਗਾ, ਇਹ ਬਿਲਕੁਲ ਸਹੀ ਸਲਾਮਤ ਹੈ। ਤੇ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ। ਉਹ ਉਸ ਬਜ਼ੁਰਗ ਤੋਂ ਮਾਫੀ ਮੰਗਦਾ ਹੈ। ਸੋ ਦੋਸਤੋ, ਐਵੇਂ ਹੀ ਹੁੰਦਾ, ਕਈ ਵਾਰੀ ਅਸੀਂ ਅਣਜਾਣੇ 'ਚ ਕਿਸੇ ਨੂੰ ਐਦਾਂ ਦੀ ਟਿੱਚਰ ਕਰਦੇ ਹਾਂ, ਮਜ਼ਾਕ ਕਰਦੇ ਹਾਂ ਤੇ ਬਾਅਦ 'ਚ ਜਦੋਂ ਸਾਨੂੰ ਪਤਾ ਲੱਗਦਾ ਸਾਡੇ ਤੋਂ ਗਲਤੀ ਹੋਈ ਆ, ਤਾਂ ਸਾਨੂੰ ਬਹੁਤ ਦੁੱਖ ਹੁੰਦਾ ਇਸ ਚੀਜ਼ ਦਾ। ਸੋ ਇਸ ਕਰਕੇ ਕਦੇ ਵੀ ਕਿਸੇ ਨੂੰ ਗਲਤ ਨਹੀਂ ਬੋਲਣਾ ਚਾਹੀਦਾ। ਹੁਣ ਰਾਜੂ ਇਹ ਸਮਝਦਾ ਸੀ ਕਿ ਸ਼ਾਇਦ ਇਸ ਬੰਦੇ ਨੂੰ ਨਾ ਤਾਂ ਸੁਣਦਾ ਹੈ ਤੇ ਨਾ ਇਹ ਬੋਲ ਸਕਦਾ। ਇਸ ਕਰਕੇ ਉਸ ਨੂੰ ਹਰ ਰੋਜ਼ ਮਜ਼ਾਕ ਕਰਦੇ ਸੀ ਕਿ ਓਏ ਬੌਲਿਆ, ਟਾਈਮ ਕਿੰਨਾ ਹੋਇਆ, ਓਏ ਐਵੇਂ ਆ, ਐਵੇਂ ਆ, ਹੈਨਾ। ਉਹਨਾਂ ਨੂੰ ਇਹ ਲੱਗਦਾ ਸੀ ਵੀ ਨਾ ਤਾਂ ਇਸ ਨੂੰ ਸੁਣਾਈ ਦਿੰਦਾ ਅਸੀਂ ਜਿਹੜੀ ਗੱਲ ਕਹਿ ਰਹੇ ਹਾਂ ਤੇ ਨਾ ਇਹ ਸਾਨੂੰ ਅੱਗੋਂ ਬੋਲ ਕੇ ਕੁਝ ਕਹਿ ਸਕਦਾ, ਪਰ ਉਸ ਨੂੰ ਸੁਣਦਾ ਹੁੰਦਾ। ਸੋ ਇਦਾਂ ਹੀ ਸਾਡੇ ਤੋਂ ਕਈ ਵਾਰੀ ਅਣਜਾਣੇ 'ਚ ਵੀ ਗਲਤੀਆਂ ਹੋ ਜਾਂਦੀਆਂ, ਅਸੀਂ ਉੱਚਾ ਨੀਵਾਂ ਕਿਸੇ ਨੂੰ ਬੋਲ ਦਿੰਦੇ ਹਾਂ। ਪਰ ਸਾਨੂੰ ਅਕਸਰ ਇਹ ਸੋਚ ਕੇ ਬੋਲਣਾ ਚਾਹੀਦਾ ਕਿ ਸਾਹਮਣੇ ਵਾਲਾ ਕਿਤੇ ਹਰਟ ਤਾਂ ਨਹੀਂ ਹੋ ਰਿਹਾ, ਕਿਉਂਕਿ ਜੇ ਕੋਈ ਸਾਨੂੰ ਕਦੇ ਐਵੇਂ ਦੀ ਟਿੱਚਰ ਕਰਦਾ ਤਾਂ ਇਹ ਸਾਨੂੰ ਵੀ ਪਤਾ ਹੈ ਕਿ ਅਸੀਂ ਬਹੁਤ ਗੁੱਸਾ ਕਰਦੇ ਹਾਂ, ਸਾਡੇ ਤੋਂ ਬਰਦਾਸ਼ਤ ਨਹੀਂ ਹੁੰਦੀ ਗੱਲ, ਅਸੀਂ ਵੀ ਉਹਨੂੰ ਅੱਗੋਂ ਫਿਰ ਮਾੜਾ ਚੰਗਾ ਬੋਲ ਦਿੰਦੇ ਹਾਂ। ਸੋ ਸਾਨੂੰ ਇਹੀ ਸੋਚ ਕੇ ਹਰ ਇੱਕ ਨਾਲ ਗੱਲ ਕਰਨੀ ਚਾਹੀਦੀ ਹੈ ਕਿ ਜੇ ਅਸੀਂ ਕਿਸੇ ਨੂੰ ਗਾਲ ਕੱਢ ਰਹੇ ਹਾਂ ਤਾਂ ਸਾਹਮਣੇ ਵਾਲਾ ਵੀ ਸਾਨੂੰ ਗਾਲ ਦੇ ਸਕਦਾ ਹੈ। ਜੇ ਅਸੀਂ ਉਹਨੂੰ ਬਦਤਮੀਜ਼ੀ ਨਾਲ ਬੋਲ ਰਹੇ ਹਾਂ ਤਾਂ ਸਾਹਮਣੇ ਵਾਲਾ ਵੀ ਸਾਡੇ ਨਾਲ ਅੱਗੋਂ ਬਦਤਮੀਜ਼ੀ ਕਰ ਸਕਦਾ ਹੈ। ਸੋ ਦੋਸਤੋ, ਹਮੇਸ਼ਾ ਮਿੱਠਾ ਬੋਲੋ, ਕਿਸੇ ਨੂੰ ਕੜਵਾ ਬੋਲ ਨਾ ਬੋਲੋ ਤੇ ਦੂਸਰਿਆਂ ਦੀ ਫੀਲਿੰਗਸ ਦਾ ਧਿਆਨ ਰੱਖੋਗੇ ਤਾਂ ਤੁਸੀਂ ਕਦੇ ਜ਼ਿੰਦਗੀ 'ਚ ਆਪ ਵੀ ਹਰਟ ਨਹੀਂ ਹੋਵੋਗੇ। ਇਸ ਲਈ ਨਾ ਕਿਸੇ ਨੂੰ ਹਰਟ ਕਰੋ ਤੇ ਨਾ ਹੋਵੋ। ਹੱਸੋ ਤੇ ਹਸਾਓ, ਇੱਜ਼ਤ ਕਰੋ ਤੇ ਇੱਜ਼ਤ ਪਾਓ। Thank you so much. Video ਵਧੀਆ ਲੱਗੇ ਤਾਂ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ।